ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਜ਼ਾਹਿਦ ਨਾਮ ਦਾ ਇੱਕ ਵਪਾਰੀ ਰਹਿੰਦਾ ਸੀ। ਉਹ ਬਹੁਤ ਮਿਹਨਤੀ ਅਤੇ ਰਹਿਮਦਿਲ ਇਨਸਾਨ ਸੀ। ਰੱਬ ਨੇ ਉਸ ਦੇ ਕਾਰੋਬਾਰ ਵਿੱਚ ਅਜਿਹੀ ਬਰਕਤ ਦਿੱਤੀ ਸੀ ਕਿ ਲੋਕ ਦੂਰੋਂ-ਦੂਰੋਂ ਉਸ ਕੋਲ ਸੌਦਾ ਲੈਣ ਆਉਂਦੇ। ਪਰ ਜ਼ਾਹਿਦ ਦੀ ਅਸਲੀ ਸ਼ਾਨ ਉਸ ਦਾ ਕਾਰੋਬਾਰ ਨਹੀਂ, ਬਲਕਿ ਉਸ ਦਾ ਚੰਗਾ ਚਰਿੱਤਰ ਅਤੇ ਇਨਸਾਫ ਸੀ। ਉਸ ਦਾ ਵਿਸ਼ਵਾਸ ਸੀ ਕਿ ਜੋ ਵੀ ਮਾਲ ਉਸ ਕੋਲ ਆਵੇ, ਉਸ ਵਿੱਚੋਂ ਸਭ ਤੋਂ ਪਹਿਲਾਂ ਗਰੀਬ ਅਤੇ ਬਿਨਾਂ ਮਾਪਿਆਂ ਦੇ ਬੱਚਿਆਂ ਦਾ ਹਿੱਸਾ ਕੱਢਿਆ ਜਾਵੇ, ਫੇਰ ਹੀ ਆਪਣੇ ਲਈ ਰੱਖਿਆ ਜਾਵੇ। ਇਸੇ ਲਈ ਉਸ ਦੇ ਘਰੋਂ ਕਦੇ ਕੋਈ ਵੀ ਗਰੀਬ ਖਾਲੀ ਹੱਥ ਨਹੀਂ ਸੀ ਗਿਆ। ਲੋਕ ਉਸ ਨੂੰ ਬਾਜ਼ਾਰ ਦਾ ਸਭ ਤੋਂ ਵੱਧ ਭਰੋਸੇ ਵਾਲਾ ਇਨਸਾਨ ਕਹਿੰਦੇ ਸੀ, ਪਰ ਘਰ ਦੇ ਅੰਦਰ ਹਾਲਾਤ ਬਿਲਕੁਲ ਇਸ ਤੋਂ ਵੱਖਰੇ ਸੀ। ਉਸ ਦੀ ਘਰਵਾਲੀ ਉਸ ਨੂੰ ਹਮੇਸ਼ਾ ਤਿੱਖੇ ਬੋਲ ਬੋਲਦੀ ਰਹਿੰਦੀ। ਉਹ ਉਸ ਨੂੰ ਕਹਿੰਦੀ, "ਤੁਸੀਂ ਦੂਜਿਆਂ ਤੇ ਇੰਨਾ ਖਰਚਾ ਕਿਉਂ ਕਰਦੇ ਹੋ? ਜੇਕਰ ਕੱਲ੍ਹ ਨੂੰ ਕਾਰੋਬਾਰ ਡੁੱਬ ਗਿਆ ਤਾਂ ਅਸੀਂ ਵੀ ਭੁੱਖੇ ਮਰ ਜਾਵਾਂਗੇ।" ਜ਼ਾਹਿਦ ਹੱਸਦਾ ਹੋਇਆ ਕਹਿੰਦਾ, "ਓ ਭਗਵਾਨ, ਧਨ ਦੌਲਤ ਰੱਬ ਦੀ ਭਰੋਸੇ ਵਾਲੀ ਚੀਜ਼ ਹੈ। ਉਹ ਚਾਹੇ ਤਾਂ ਇੱਕ ਪਲ ਵਿੱਚ ਸਭ ਲੈ ਲਵੇ ਅਤੇ ਚਾਹੇ ਤਾਂ 100 ਗੁਣਾ ਵਾਪਸ ਦੇ ਦੇਵੇ।" ਘਰਵਾਲੀ ਗੁੱਸੇ ਵਿੱਚ ਕਹਿੰਦੀ, "ਇਹ ਗੱਲਾਂ ਕਿਤਾਬਾਂ ਵਿੱਚ ਹੀ ਚੰਗੀਆਂ ਲੱਗਦੀਆਂ ਨੇ, ਜ਼ਿੰਦਗੀ ਵਿੱਚ ਨਹੀਂ।" ਜ਼ਾਹਿਦ ਖਾਮੋਸ਼ ਹੋ ਜਾਂਦਾ, ਪਰ ਉਸ ਦਾ ਦਿਲ ਹੋਰ ਵੀ ਮਜ਼ਬੂਤ ਹੋ ਜਾਂਦਾ ਕਿ ਚੰਗੇ ਕੰਮਾਂ ਤੋਂ ਪਿੱਛੇ ਨਹੀਂ ਹਟੇਗਾ। ਇੱਕ ਦਿਨ ਬਾਜ਼ਾਰ ਵਿੱਚ ਵੱਡਾ ਨੁਕਸਾਨ ਹੋ ਗਿਆ। ਜ਼ਾਹਿਦ ਦੀ ਦੁਕਾਨ ਦਾ ਸਾਰਾ ਮਾਲ ਜਲ ਕੇ ਰਾਖ ਹੋ ਗਿਆ। ਉਸ ਦਾ ਪੂਰਾ ਕਾਰੋਬਾਰ ਖਤਮ ਹੋ ਗਿਆ। ਹੁਣ ਘਰ ਵਿੱਚ ਖਾਣ ਤੱਕ ਦਾ ਸਮਾਨ ਨਹੀਂ ਸੀ। ਉਸ ਦੀ ਘਰਵਾਲੀ ਚਿੱਲਾਉਂਦੀ ਹੈ। ਉਹ ਕਹਿੰਦੀ ਹੈ, "ਦੇਖ ਲਿਆ ਤੁਹਾਡੇ ਚੰਗੇ ਕੰਮਾਂ ਦਾ ਨਤੀਜਾ? ਜੇਕਰ ਤੁਸੀਂ ਦੂਜਿਆਂ ਤੇ ਇੰਨਾ ਖਰਚਾ ਨਾ ਕੀਤਾ ਹੁੰਦਾ ਤਾਂ ਅੱਜ ਇਹ ਹਾਲ ਨਾ ਹੁੰਦਾ।" ਜ਼ਾਹਿਦ ਦੀਆਂ ਅੱਖਾਂ ਵਿੱਚੋਂ ਹੰਝੂ ਭਰ ਆਏ। ਉਸ ਨੇ ਆਸਮਾਨ ਵੱਲ ਆਪਣੇ ਹੱਥ ਚੁੱਕ ਕੇ ਕਿਹਾ, "ਓ ਮੇਰੇ ਰੱਬਾ, ਮੈਂ ਬਹੁਤ ਪਾਪੀ ਹਾਂ, ਪਰ ਤੇਰੇ ਲੋਕਾਂ ਦੀ ਮਦਦ ਕਰਦਾ ਰਿਹਾ। ਹੁਣ ਤਾਂ ਤੂੰ ਹੀ ਮੇਰੇ ਲਈ ਕੋਈ ਰਾਹ ਖੋਲ੍ਹ।" ਉਸ ਰਾਤ ਜ਼ਾਹਿਦ ਬੇਚੈਨ ਹੋ ਕੇ ਸੋਇਆ। ਸੁਪਨੇ ਵਿੱਚ ਉਸ ਨੇ ਵੇਖਿਆ ਕਿ ਇੱਕ ਸਫੇਦ ਕੱਪੜਿਆਂ ਵਿੱਚ ਲਿਪਟਿਆ ਬੁੱਢਾ ਆਦਮੀ ਆਇਆ ਅਤੇ ਬੋਲਿਆ, "ਜ਼ਾਹਿਦ, ਕੱਲ੍ਹ ਸਵੇਰੇ ਦਰਿਆ ਦੇ ਕੰਢੇ ਤੇ ਚਲਾ ਜਾਈਂ। ਉੱਥੇ ਤੈਨੂੰ ਇੱਕ ਰਹੱਸ ਮਿਲੇਗਾ ਜੋ ਤੇਰੀ ਜ਼ਿੰਦਗੀ ਬਦਲ ਦੇਵੇਗਾ।" ਸਵੇਰੇ ਹੀ ਜ਼ਾਹਿਦ ਦਰਿਆ ਵੱਲ ਨਿਕਲ ਪਿਆ। ਉਹ ਪਾਣੀ ਦੇ ਕੰਢੇ ਤੇ ਬੈਠਾ ਹੀ ਸੀ ਕਿ ਉਸ ਨੇ ਵੇਖਿਆ ਇੱਕ ਛੋਟਾ ਜਿਹਾ ਜ਼ਖਮੀ ਪੰਛੀ ਪਾਣੀ ਵਿੱਚ ਡਿੱਗ ਕੇ ਲੜਖੜਾ ਰਿਹਾ ਸੀ। ਉਹ ਦੌੜ ਕੇ ਉਸ ਨੂੰ ਬਾਹਰ ਕੱਢ ਲੈਂਦਾ, ਉਸ ਨੂੰ ਘਾਹ ਤੇ ਰੱਖਦਾ ਅਤੇ ਪਾਣੀ ਦੀਆਂ ਕੁਝ ਬੂੰਦਾਂ ਉਸ ਦੇ ਮੂੰਹ ਵਿੱਚ ਪਾ ਦਿੰਦਾ। ਹੈਰਾਨੀ ਦੀ ਗੱਲ ਇਹ ਹੋਈ ਕਿ ਉਹ ਪੰਛੀ ਬੋਲ ਪੈਂਦਾ। ਉਹ ਕਹਿੰਦਾ, "ਓ ਦਿਲ ਦੇ ਸਾਫ਼ ਇਨਸਾਨ, ਮੈਂ ਕੋਈ ਆਮ ਪੰਛੀ ਨਹੀਂ ਹਾਂ, ਬਲਕਿ ਜਿੰਨਾਂ ਦੇ ਲੋਕਾਂ ਦਾ ਰੱਖਿਆ ਕਰਤਾ ਹਾਂ। ਤੂੰ ਮੇਰੀ ਜਾਨ ਬਚਾਈ ਹੈ। ਬਦਲੇ ਵਿੱਚ ਮੈਂ ਤੈਨੂੰ ਅਜਿਹੀ ਧਨ ਦੌਲਤ ਦੱਸਾਂਗਾ ਜੋ ਸੋਨੇ ਚਾਂਦੀ ਤੋਂ ਵੀ ਵੱਧ ਕੀਮਤੀ ਹੋਵੇਗੀ। ਅੱਜ ਤੋਂ ਤੂੰ ਜ਼ਮੀਨ ਦੇ ਹੇਠਾਂ ਲੁਕੋਏ ਹੋਏ ਖਜ਼ਾਨਿਆਂ ਦੀ ਆਹਟ ਸੁਣ ਸਕੇਂਗਾ। ਜਿੱਥੇ ਵੀ ਖਜ਼ਾਨਾ ਦੱਬਿਆ ਹੋਵੇਗਾ, ਤੇਰੇ ਦਿਲ ਵਿੱਚ ਇੱਕ ਨਰਮ ਜਿਹੀ ਆਵਾਜ਼ ਉੱਠੇਗੀ ਕਿ ਇੱਥੇ ਤੋਂ ਤਲਾਸ਼ ਕਰ। ਪਰ ਯਾਦ ਰੱਖੀਂ, ਇਹ ਗਿਆਨ ਸਿਰਫ ਦੂਜਿਆਂ ਦੀ ਮਦਦ ਲਈ ਹੈ। ਜੇਕਰ ਤੂੰ ਇਸ ਨੂੰ ਆਪਣੇ ਲੋਭ ਲਈ ਵਰਤੇਂਗਾ ਤਾਂ ਇਹ ਗਿਆਨ ਤੇਰੇ ਕੋਲੋਂ ਖੋਹ ਲਿਆ ਜਾਵੇਗਾ ਅਤੇ ਤੇਰਾ ਅੰਤ ਬਹੁਤ ਬੁਰਾ ਹੋਵੇਗਾ।" ਜ਼ਾਹਿਦ ਨੇ ਸਿਰ ਝੁਕਾ ਕੇ ਕਿਹਾ, "ਮੈਂ ਗਵਾਹੀ ਦਿੰਦਾ ਕਿ ਮੇਰੀ ਨੀਅਤ ਸਿਰਫ ਰੱਬ ਦੀ ਖੁਸ਼ੀ ਅਤੇ ਉਸ ਦੇ ਲੋਕਾਂ ਦੀ ਮਦਦ ਲਈ ਹੀ ਹੋਵੇਗੀ।"
ਪੰਛੀ ਉਸ ਦੇ ਮੋਢੇ ਤੇ ਬੈਠ ਗਿਆ ਅਤੇ ਆਪਣੀ ਚੁੰਝ ਨਾਲ ਉਸ ਦੇ ਕੰਨਾਂ ਨੂੰ ਹਲਕਾ ਜਿਹਾ ਛੂਹ ਲਿਆ ਤੇ ਜ਼ਾਹਿਦ ਦੇ ਦਿਲ ਵਿੱਚ ਇੱਕ ਰੌਸ਼ਨੀ ਭਰ ਗਿਆ। ਅੱਖਾਂ ਖੋਲ੍ਹਣ ਤੇ ਉਹ ਖੁਦ ਇਕੱਲਾ ਕੰਢੇ ਤੇ ਬੈਠਾ ਸੀ, ਪਰ ਦਿਲ ਵਿੱਚ ਅਜੀਬ ਜਿਹੀ ਰੌਸ਼ਨੀ ਸੀ। ਉਸੇ ਸ਼ਾਮ ਉਹ ਘਰ ਵਾਪਸ ਆਇਆ। ਘਰ ਵਾਲੀ ਗੁੱਸੇ ਨਾਲ ਬੋਲੀ, "ਕਿੱਥੇ ਸੀ? ਘਰ ਵਿੱਚ ਆਟਾ ਖਤਮ ਹੈ, ਚੁੱਲ੍ਹਾ ਠੰਡਾ ਪਿਆ ਹੈ ਅਤੇ ਤੂੰ ਬਾਹਰ ਘੁੰਮ ਰਿਹਾ?" ਜ਼ਾਹਿਦ ਨੇ ਨਰਮਾਈ ਨਾਲ ਜਵਾਬ ਦਿੱਤਾ, "ਧੀਰਜ ਰੱਖ, ਰੱਬ ਦੀ ਕਿਰਪਾ ਨਾਲ ਦਰਵਾਜ਼ੇ ਖੁੱਲ੍ਹ ਜਾਣਗੇ।" ਅਗਲੇ ਦਿਨ ਜ਼ਾਹਿਦ ਨੇ ਨਮਾਜ਼ ਤੋਂ ਬਾਅਦ ਅਚਾਨਕ ਦਿਲ ਵਿੱਚ ਖਿਆਲ ਮਹਿਸੂਸ ਕੀਤਾ ਕਿ ਪਿੰਡ ਦੇ ਪੁਰਾਣੇ ਖੂਹ ਕੋਲ ਜਾਵਾਂ। ਉਹ ਉੱਥੇ ਗਿਆ ਅਤੇ ਜ਼ਮੀਨ ਖੋਦਣ ਲੱਗਾ। ਕੁਝ ਹੀ ਡੂੰਘਾਈ ਤੇ ਉਸ ਨੂੰ ਇੱਕ ਮਿੱਟੀ ਦਾ ਘੜਾ ਮਿਲਿਆ, ਜਿਸ ਵਿੱਚ ਚਾਂਦੀ ਦੇ ਕੁਝ ਸਿੱਕੇ ਭਰੇ ਹੋਏ ਸੀ। ਜ਼ਾਹਿਦ ਨੇ ਕੁਝ ਸਿੱਕੇ ਚੱਕੇ ਤੇ ਬਾਕੀ ਸਾਰਾ ਮਟਕਾ ਉੱਥੇ ਹੀ ਛੱਡ ਦਿੱਤਾ। ਘਰ ਜਾ ਕੇ ਘਰਵਾਲੀ ਨੂੰ ਸਿਰਫ ਜ਼ਰੂਰਤ ਮੁਤਾਬਿਕ ਓਨਾ ਹੀ ਦਿਖਾਇਆ ਜਿੰਨਾ ਗੁਜ਼ਾਰਾ ਕਰਨ ਲਈ ਕਾਫੀ ਸੀ। ਘਰਵਾਲੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਫੌਰਨ ਬੋਲੀ, "ਵਾਹ, ਹੁਣ ਅਸੀਂ ਵੀ ਅਮੀਰਾਂ ਵਾਂਗ ਜੀ ਸਕਾਂਗੇ।" ਜ਼ਾਹਿਦ ਮੁਸਕਰਾ ਕੇ ਬੋਲਿਆ, "ਇਹ ਧਨ ਦੌਲਤ ਸਾਡੀ ਨਹੀਂ ਹੈ, ਇਹ ਉਹਨਾਂ ਗਰੀਬਾਂ ਦੀ ਹੈ ਜਿਨ੍ਹਾਂ ਕੋਲ ਕੁਝ ਖਾਣ ਲਈ ਨਹੀਂ ਹੈ। ਅਸੀਂ ਇਸ ਵਿੱਚੋਂ ਆਪਣਾ ਹੱਕ ਕੱਢਾਂਗੇ, ਬਾਕੀ ਰੱਬ ਦੇ ਲੋਕਾਂ ਵਿੱਚ ਵੰਡ ਦੇਵਾਂਗੇ।" ਘਰਵਾਲੀ ਗੁੱਸੇ ਵਿੱਚ ਧਮਕੀ ਦਿੰਦੀ ਬੋਲੀ, "ਜੇਕਰ ਤੁਸੀਂ ਅਜਿਹਾ ਕੀਤਾ ਤਾਂ ਮੈਂ ਇਹ ਘਰ ਛੱਡ ਦਿਆਂਗੀ। ਤੁਹਾਡੇ ਚੰਗੇ ਕੰਮਾਂ ਨੇ ਪਹਿਲਾਂ ਹੀ ਸਾਨੂੰ ਬਰਬਾਦ ਕਰ ਦਿੱਤਾ ਹੈ, ਹੁਣ ਹੋਰ ਨਾ ਕਰੋ।" ਜ਼ਾਹਿਦ ਨੇ ਖਾਮੋਸ਼ੀ ਨਾਲ ਕਿਹਾ, "ਰੱਬ ਦੀ ਕਸਮ, ਮੈਂ ਕਿਸੇ ਗਰੀਬ ਦਾ ਹੱਕ ਨਹੀਂ ਮਾਰ ਸਕਦਾ। ਚਾਹੇ ਤਾਂ ਤੁਸੀਂ ਸਭ ਕੁਝ ਛੱਡ ਕੇ ਚਲੇ ਜਾਓ, ਮੈਂ ਆਪਣੇ ਅਸੂਲਾਂ ਤੋਂ ਪਿੱਛੇ ਨਹੀਂ ਹਟਾਂਗਾ।" ਉਸ ਰਾਤ ਘਰਵਾਲੀ ਬੇਚੈਨੀ ਵਿੱਚ ਕਰਵਟਾਂ ਬਦਲਦੀ ਰਹੀ। ਉਸ ਨੂੰ ਨੀਂਦ ਨਾ ਆਈ। ਉਹ ਸੋਚਦੀ ਰਹੀ, ਇਹ ਆਦਮੀ ਕਿਹੜਾ ਰਹੱਸ ਲੁਕਾ ਰਿਹਾ ਹੈ? ਮੈਨੂੰ ਇਹ ਰਹੱਸ ਜਾਣਨਾ ਹੈ। ਅਗਲੇ ਦਿਨ ਸਵੇਰੇ ਜ਼ਾਹਿਦ ਬਾਜ਼ਾਰ ਵੱਲ ਨਿਕਲਿਆ। ਰਸਤੇ ਵਿੱਚ ਇੱਕ ਬੁੱਢੀ ਔਰਤ ਮਿਲੀ। ਉਸ ਦੇ ਹੱਥ ਵਿੱਚ ਖਾਲੀ ਥਾਲੀ ਸੀ ਅਤੇ ਚਿਹਰੇ ਤੇ ਭੁੱਖ ਦੇ ਨਿਸ਼ਾਨ ਸਪਸ਼ਟ ਸੀ। ਉਹ ਆਹ ਭਰਦੀ ਹੋਈ ਬੋਲੀ, "ਬੇਟਾ, ਰੱਬ ਤੈਨੂੰ ਸਲਾਮਤ ਰੱਖੇ। 3 ਦਿਨਾਂ ਤੋਂ ਮੇਰੇ ਘਰ ਵਿੱਚ ਚੁੱਲ੍ਹਾ ਨਹੀਂ ਜਲਿਆ। ਜੇਕਰ ਕੁਝ ਹੈ ਤਾਂ ਦੇ ਦਿਓ।" ਜ਼ਾਹਿਦ ਦੇ ਦਿਲ ਵਿੱਚ ਉਹੀ ਨਰਮ ਜਿਹੀ ਆਵਾਜ਼ ਦੁਬਾਰਾ ਗੂੰਜੀ ਅਤੇ ਉਸ ਨੇ ਉਹੀ ਕੀਤਾ ਜੋ ਉਸ ਦੇ ਸੱਚੇ ਦਿਲ ਨੇ ਸਿਖਾਇਆ ਸੀ। ਜ਼ਾਹਿਦ ਨੇ ਨਰਮਾਈ ਨਾਲ ਕਿਹਾ, "ਅੰਮਾ, ਤੁਸੀਂ ਆਪਣੇ ਘਰ ਦੇ ਪਿਛਲੇ ਹਿੱਸੇ ਦੀ ਖੁਦਾਈ ਕਰੋ।" ਔਰਤ ਨੇ ਹੈਰਾਨੀ ਨਾਲ ਪੁੱਛਿਆ, "ਬੇਟਾ, ਉੱਥੇ ਕੀ ਹੈ?" ਜ਼ਾਹਿਦ ਮੁਸਕਰਾ ਕੇ ਬੋਲਿਆ, "ਆਓ ਅੰਮਾ, ਅੱਲਾ ਦੇ ਕਰਿਸ਼ਮੇ ਵੇਖਣ ਚੱਲੋ।" ਉਹ ਦੋਵੇਂ ਉਸ ਦੇ ਘਰ ਪਹੁੰਚੇ। ਜ਼ਾਹਿਦ ਉਸ ਦੇ ਵਿਹੜੇ ਨੂੰ ਕਹੀ ਨਾਲ ਪੁੱਟਣ ਲੱਗਾ। ਕੁਝ ਹੀ ਦੇਰ ਵਿੱਚ ਇੱਕ ਪੁਰਾਣਾ ਲੱਕੜ ਦਾ ਸੰਦੂਕ ਬਰਾਮਦ ਹੋਇਆ। ਔਰਤ ਦੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਰਹਿ ਗਈਆਂ। ਸੰਦੂਕ ਖੋਲ੍ਹਿਆ ਗਿਆ ਤਾਂ ਅੰਦਰ ਚਮਕਦੇ ਹੋਏ ਸੋਨੇ ਚਾਂਦੀ ਦੇ ਸਿੱਕੇ ਅਤੇ ਕੁਝ ਕਣਕ ਦੇ ਥੈਲੇ ਰੱਖੇ ਹੋਏ ਸੀ। ਔਰਤ ਦੇ ਹੱਥ ਕੰਬਣ ਲੱਗੇ। ਉਸ ਨੇ ਰੋਂਦੇ ਹੋਏ ਕਿਹਾ, "ਬੇਟਾ, ਇਹ ਤਾਂ ਮੇਰੇ ਮਰੇ ਹੋਏ ਸਹੁਰੇ ਦਾ ਮਾਲ ਲੱਗਦਾ ਹੈ। ਮੈਨੂੰ ਤਾਂ ਕਦੇ ਪਤਾ ਹੀ ਨਹੀਂ ਚੱਲਿਆ ਕਿ ਉਸ ਨੇ ਇਹ ਸਭ ਕਿੱਥੇ ਲੁਕਾਇਆ ਸੀ।" ਜ਼ਾਹਿਦ ਨੇ ਪਿਆਰ ਨਾਲ ਕਿਹਾ, ਅੰਮਾ, ਇਹ ਸਭ ਰੱਬ ਦੀ ਕਿਰਪਾ ਹੈ। ਉਸ ਨੇ ਤੁਹਾਨੂੰ ਭੁੱਖ ਤੋਂ ਬਚਾਉਣ ਲਈ ਇਹ ਸਭ ਪੈਦਾ ਕੀਤਾ। ਹੁਣ ਕਦੇ ਫਿਕਰ ਨਾ ਕਰਿਓ। ਉਸ ਨੇ ਉਹ ਸੰਦੂਕ ਅਤੇ ਸਾਰਾ ਅਨਾਜ ਉਸ ਬੁੱਢੀ ਔਰਤ ਦੇ ਹਵਾਲੇ ਕਰ ਦਿੱਤਾ। ਇਹ ਖਬਰ ਪੂਰੇ ਪਿੰਡ ਵਿੱਚ ਫੈਲ ਗਈ ਕਿ ਜ਼ਾਹਿਦ ਜਿੱਥੇ ਵੀ ਜਾਂਦਾ ਹੈ, ਉੱਥੇ ਖੁਸ਼ਹਾਲੀ ਆ ਜਾਂਦੀ ਹੈ। ਲੋਕ ਕਤਾਰਾਂ ਬਣਾ ਕੇ ਉਸ ਦੇ ਦਰਵਾਜ਼ੇ ਤੇ ਆਉਣ ਲੱਗੇ। ਕੋਈ ਕਹਿੰਦਾ, ਮੇਰਾ ਖੇਤ ਬੰਜਰ ਹੈ, ਦੱਸੋ ਪਾਣੀ ਕਿੱਥੋਂ ਮਿਲੇਗਾ? ਕੋਈ ਕਹਿੰਦਾ, ਮੇਰੀ ਦੁਕਾਨ ਡੁੱਬ ਗਈ ਹੈ, ਕੋਈ ਰਾਹ ਦਿਖਾਓ। ਜ਼ਾਹਿਦ ਹਰ ਕਿਸੇ ਦੀ ਮਦਦ ਕਰਦਾ, ਪਰ ਕਿਸੇ ਨੂੰ ਉਹ ਰਹੱਸ ਨਾ ਦੱਸਦਾ। ਘਰ ਦੇ ਅੰਦਰ ਹਾਲਾਤ ਬਦਲਦੇ ਗਏ। ਉਸ ਦੀ ਘਰਵਾਲੀ ਦਿਨ ਬ ਦਿਨ ਸ਼ੱਕ ਵਿੱਚ ਪੈਂਦੀ ਗਈ। ਉਹ ਕਹਿੰਦੀ, ਜ਼ਾਹਿਦ, ਤੁਸੀਂ ਇਹ ਸਭ ਕਿਵੇਂ ਕਰ ਲੈਂਦੇ ਹੋ? ਕਦੇ ਸੰਦੂਕ ਨਿਕਲ ਆਉਂਦਾ ਹੈ, ਕਦੇ ਅਨਾਜ ਅਤੇ ਕਦੇ ਸਿੱਕੇ। ਸੱਚ-ਸੱਚ ਦੱਸੋ ਕਿ ਤੁਸੀਂ ਕੋਈ ਜਾਦੂਗਰ ਹੋ? ਜ਼ਾਹਿਦ ਨੇ ਡੂੰਘੀ ਸਾਹ ਲਈ ਅਤੇ ਬੋਲਿਆ, ਇਹ ਕੋਈ ਜਾਦੂ ਨਹੀਂ, ਬਲਕਿ ਰੱਬ ਦੀ ਕਿਰਪਾ ਹੈ। ਇੰਨਾ ਜਾਣ ਲਓ ਕਿ ਜੋ ਗਰੀਬਾਂ ਲਈ ਹੱਕ ਰੱਖਦਾ ਹੈ, ਉਸ ਲਈ ਆਸਮਾਨ ਵੀ ਰਾਹ ਖੋਲ੍ਹ ਦਿੰਦਾ ਹੈ। ਪਰ ਘਰਵਾਲੀ ਦੇ ਦਿਲ ਵਿੱਚ ਸ਼ੱਕ ਅਤੇ ਲੋਭ ਦੋਵਾਂ ਨੇ ਜਗ੍ਹਾ ਬਣਾ ਲਈ। ਉਹ ਸੋਚਣ ਲੱਗ ਪਈ, ਜੇਕਰ ਇਹ ਖਜ਼ਾਨਾ ਮੇਰੇ ਕਬਜ਼ੇ ਵਿੱਚ ਆ ਜਾਵੇ ਤਾਂ ਮੈਂ ਇਸ ਤੋਂ ਮਹਿਲ ਬਣਾ ਲਵਾਂਗੀ ਅਤੇ ਮਲਕਾਂ ਵਾਂਗ ਜ਼ਿੰਦਗੀ ਗੁਜ਼ਾਰਾਂਗੀ। ਦੂਜੀ ਤਰਫ ਜ਼ਾਹਿਦ ਨੂੰ ਪਤਾ ਸੀ ਕਿ ਅਸਲੀ ਪਰਖ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਰੱਬ ਦੀ ਬਖਸ਼ਿਸ਼ ਸਭ ਤੋਂ ਪਹਿਲਾਂ ਇਨਸਾਨ ਦੀ ਨੀਅਤ ਅਜ਼ਮਾਉਣ ਆਉਂਦੀ ਹੈ। ਦਿਨ ਲੰਘਦੇ ਗਏ। ਜ਼ਾਹਿਦ ਦਾ ਗਿਆਨ ਪੂਰੇ ਪਿੰਡ ਲਈ ਕਿਰਪਾ ਬਣ ਗਿਆ, ਪਰ ਘਰ ਦੀ ਬੇਚੈਨੀ ਵੱਧਦੀ ਗਈ। ਹਰ ਰਾਤ ਉਸ ਦੀ ਘਰਵਾਲੀ ਸੋਚਦੀ ਕਿ ਜ਼ਾਹਿਦ ਨੂੰ ਇਹ ਕਿਵੇਂ ਪਤਾ ਹੁੰਦਾ ਕਿ ਖਜ਼ਾਨਾ ਕਿੱਥੇ ਦੱਬਿਆ? ਯਕੀਨਨ ਇਸ ਦੇ ਪਿੱਛੇ ਕੋਈ ਵੱਡਾ ਰਹੱਸ ਹੈ। ਇੱਕ ਦਿਨ ਉਸ ਨੇ ਜ਼ਾਹਿਦ ਨੂੰ ਸਖਤ ਲਹਿਜੇ ਵਿੱਚ ਕਿਹਾ, ਸੁਣ ਲਓ, ਮੇਰੇ ਨਾਲ ਝੂਠ ਨਾ ਬੋਲੋ। ਸਾਫ਼-ਸਾਫ਼ ਦੱਸੋ ਕਿ ਇਹ ਸਭ ਤੁਹਾਨੂੰ ਕਿਵੇਂ ਪਤਾ ਹੁੰਦਾ, ਨਹੀਂ ਤਾਂ ਮੈਂ ਲੋਕਾਂ ਸਾਹਮਣੇ ਕਹਿ ਦਿਆਂਗੀ ਕਿ ਤੁਸੀਂ ਜਿੰਨਾਂ ਦੇ ਲੋਕਾਂ ਦੇ ਸਾਥੀ ਹੋ ਅਤੇ ਜਾਦੂ ਕਰਦੇ ਹੋ। ਜ਼ਾਹਿਦ ਦਾ ਦਿਲ ਘਬਰਾ ਗਿਆ। ਉਸ ਨੂੰ ਜਿੰਨਾਂ ਦੇ ਲੋਕਾਂ ਦੇ ਰੱਖਿਆਕਰਤਾ ਦੀ ਸਲਾਹ ਯਾਦ ਆ ਗਈ ਕਿ ਜੇ ਰਹੱਸ ਜ਼ਾਹਿਰ ਕੀਤਾ ਤਾਂ ਤੈਨੂੰ ਮੌਤ ਆ ਸਕਦੀ ਹੈ। ਪਰ ਬੁਰੀ ਘਰਵਾਲੀ ਦਾ ਡਰ ਵੀ ਘੱਟ ਨਹੀਂ ਸੀ। ਉਸ ਨੇ ਡੂੰਘੀ ਸਾਹ ਲਈ ਅਤੇ ਕਿਹਾ, ਇਹ ਗੱਲ ਕਿਸੇ ਨੂੰ ਨਾ ਦੱਸਣਾ, ਨਹੀਂ ਤਾਂ ਅਸੀਂ ਦੋਹੇ ਬਿਪਤਾ ਵਿੱਚ ਫਸ ਸਕਦੇ ਹਾਂ। ਘਰਵਾਲੀ ਮੁਸਕਰਾਈ ਅਤੇ ਬੋਲੀ, ਤੂੰ ਮੰਨ ਲਿਆ ਕਿ ਕੋਈ ਰਹੱਸ ਹੈ? ਜੇਕਰ ਤੂੰ ਮੈਨੂੰ ਨਾ ਦੱਸਿਆ ਤਾਂ ਅੱਜ ਹੀ ਕਾਜ਼ੀ ਕੋਲ ਜਾ ਕੇ ਸਭ ਕੁਝ ਬੇਨਕਾਬ ਕਰ ਦਿਆਂਗੀ। ਜ਼ਾਹਿਦ ਖਾਮੋਸ਼ ਹੋ ਗਿਆ। ਉਸ ਰਾਤ ਉਹ ਬੇਕਰਾਰ ਰਿਹਾ। ਨੀਂਦ ਉਸ ਦੇ ਚਿਹਰੇ ਤੋਂ ਦੂਰ ਸੀ। ਉਹ ਸੋਚਦਾ ਰਿਹਾ ਕਿ ਜੇ ਸੱਚ ਦੱਸ ਦਿੱਤਾ ਤਾਂ ਮੌਤ ਯਕੀਨੀ ਹੈ ਅਤੇ ਜੇਕਰ ਸੱਚ ਲੁਕਾਇਆ ਤਾਂ ਉਸ ਦੀ ਘਰਵਾਲੀ ਉਸ ਨੂੰ ਜਾਦੂਗਰ ਕਹਿ ਕੇ ਉਸ ਨੂੰ ਛੱਡ ਦੇਵੇਗੀ। ਸਵੇਰ ਹੋਈ ਤਾਂ ਘਰਵਾਲੀ ਨੇ ਹੋਰ ਦਬਾਅ ਵਧਾ ਦਿੱਤਾ। ਜ਼ਾਹਿਦ ਨੇ ਇਰਾਦਾ ਕੀਤਾ ਕਿ ਉਹ ਆਪਣੇ ਰੱਬ ਤੋਂ ਮਦਦ ਮੰਗੇਗਾ। ਉਹ ਮਸਜਿਦ ਦੇ ਇੱਕ ਕੋਨੇ ਵਿੱਚ ਬੈਠ ਕੇ ਰੋ-ਰੋ ਕੇ ਅਰਦਾਸਾਂ ਕਰਨ ਲੱਗਾ, ਓ ਮੇਰੇ ਰੱਬਾ, ਤੂੰ ਜਾਣਦਾ ਹੈ ਕਿ ਮੈਂ ਤੇਰੀ ਖੁਸ਼ੀ ਲਈ ਲੋਕਾਂ ਦੀ ਮਦਦ ਕਰਦਾ ਰਿਹਾ। ਮੇਰਾ ਰਹੱਸ ਮੇਰੀ ਘਰਵਾਲੀ ਲਈ ਪਰਖ ਨਾ ਬਣੇ। ਮੈਨੂੰ ਅਜਿਹਾ ਰਾਹ ਦਿਖਾ ਕਿ ਤੇਰਾ ਕਰਮ ਵੀ ਕਾਇਮ ਰਹੇ ਅਤੇ ਮੇਰੀ ਘਰਵਾਲੀ ਵੀ ਗੁੰਮਰਾਹ ਨਾ ਹੋਵੇ। ਇਸੇ ਪਲ ਉਸ ਦੇ ਦਿਲ ਵਿੱਚ ਇੱਕ ਖਿਆਲ ਆਇਆ ਕਿ ਰਹੱਸ ਨਾ ਖੋਲ੍ਹਾਂ, ਪਰ ਘਰਵਾਲੀ ਨੂੰ ਇਸ ਰਹੱਸ ਦੀ ਕਦਰ ਸਿਖਾਵਾਂ।
ਉਸ ਨੂੰ ਸਮਝਾਵਾਂ ਕਿ ਜ਼ਿੰਦਗੀ ਧਨ ਦੌਲਤ ਨਾਲ ਨਹੀਂ, ਧੀਰਜ ਅਤੇ ਧੰਨਵਾਦ ਨਾਲ ਚੱਲਦੀ ਹੈ। ਇਹ ਸੋਚ ਕੇ ਉਹ ਆਪਣੇ ਰੱਬ ਤੇ ਭਰੋਸਾ ਕਰਦੇ ਹੋਏ ਉੱਠ ਖੜ੍ਹਾ ਹੋਇਆ। ਇੱਧਰ ਜ਼ਾਹਿਦ ਦੀ ਘਰਵਾਲੀ ਨੇ ਕਾਜ਼ੀ ਨੂੰ ਸ਼ਿਕਾਇਤ ਲਾ ਦਿੱਤੀ। ਸਵੇਰੇ ਹੀ ਜ਼ਾਹਿਦ ਅਦਾਲਤ ਵਿੱਚ ਪੇਸ਼ ਹੋਇਆ। ਉਸ ਦੇ ਚਿਹਰੇ ਤੇ ਆਰਾਮ ਸੀ, ਪਰ ਦਿਲ ਪਰੇਸ਼ਾਨ। ਕਾਜ਼ੀ ਨੇ ਸਖਤ ਲਹਿਜ਼ੇ ਵਿੱਚ ਪੁੱਛਿਆ, "ਤੂੰ ਖਜ਼ਾਨਾ ਜਾਦੂ ਨਾਲ ਕੱਢਦਾ ਹੈ? ਸੱਚ-ਸੱਚ ਦੱਸ।" ਜ਼ਾਹਿਦ ਨੇ ਹੌਲੀ ਜਿਹੇ ਕਿਹਾ, "ਕਾਜ਼ੀ ਸਾਹਿਬ, ਮੈਂ ਜਾਦੂਗਰ ਨਹੀਂ, ਇਹ ਸਭ ਰੱਬ ਦੀ ਕਿਰਪਾ ਹੈ ਅਤੇ ਜੋ ਕੁਝ ਮੈਂ ਕਰਦਾ ਉਹ ਗਰੀਬਾਂ ਵਿੱਚ ਵੰਡਿਆ ਜਾਂਦਾ ਹੈ। ਉਸੇ ਵੇਲੇ ਉਹ ਬੁੱਢੀ ਔਰਤ ਜੋ ਉਸ ਦੀ ਮਦਦ ਲਈ ਆਈ ਸੀ, ਉੱਠ ਕੇ ਬੋਲੀ ਕਿ ਜ਼ਾਹਿਦ ਨੇ ਉਸ ਦੀ ਔਲਾਦ ਦਾ ਪੇਟ ਭਰ ਦਿੱਤਾ, ਜਾਦੂਗਰ ਅਜਿਹਾ ਨਹੀਂ ਕਰਦਾ। ਦੂਜੇ ਲੋਕ ਵੀ ਜ਼ਾਹਿਦ ਦੇ ਹੱਕ ਵਿੱਚ ਗਵਾਹੀ ਦੇਣ ਲੱਗੇ। ਕਾਜ਼ੀ ਨੇ ਉਸ ਨੂੰ ਨਿਰਦੋਸ਼ ਕਰਾਰ ਦਿੱਤਾ ਅਤੇ ਉੱਥੇ ਤੋਂ ਜਾਣ ਦਿੱਤਾ। ਘਰ ਵਿੱਚ ਘਰਵਾਲੀ ਗੁੱਸੇ ਨਾਲ ਭਰੀ ਹੋਈ ਸੀ। ਉਸ ਨੇ ਤੈਅ ਕਰ ਲਿਆ ਸੀ ਕਿ ਇਹ ਰਹੱਸ ਮੈਂ ਜਾਣ ਕੇ ਹੀ ਰਹਾਂਗੀ। ਕੁਝ ਦਿਨ ਬਾਅਦ ਭੁੱਖਮਰੀ ਫੈਲ ਗਈ ਤਾਂ ਜ਼ਾਹਿਦ ਨੇ ਆਪਣੀਆਂ ਆਖਰੀ ਚੀਜ਼ਾਂ ਵੀ ਗਰੀਬਾਂ ਵਿੱਚ ਵੰਡ ਦਿੱਤੀਆਂ, ਜਿਸ ਤੇ ਉਸ ਦੀ ਘਰਵਾਲੀ ਨੇ ਉਸ ਨੂੰ ਪਾਗਲ ਕਹਿ ਕੇ ਬਹੁਤ ਡਾਂਟਿਆ। ਉਹ ਕਹਿਣ ਲੱਗੀ, "ਓ ਜ਼ਾਹਿਦ, ਹੁਣ ਮੁਸ਼ਕਲ ਵੇਲਾ ਹੈ ਅਤੇ ਤੁਸੀਂ ਸਾਰਾ ਸਮਾਨ ਗਰੀਬਾਂ ਵਿੱਚ ਵੰਡ ਰਹੇ ਹੋ।" ਜ਼ਾਹਿਦ ਮੁਸਕਰਾ ਕੇ ਬੋਲਿਆ, "ਜਦੋਂ ਰੱਬ ਜ਼ਮੀਨ ਦਾ ਮਾਲਕ ਹੈ ਤਾਂ ਰੋਜ਼ੀ ਵੀ ਉਸੇ ਵੱਲੋਂ ਹੈ। ਜੋ ਅੱਜ ਦੂਜਿਆਂ ਨੂੰ ਖਾਣਾ ਦੇਵੇਗਾ, ਕੱਲ੍ਹ ਨੂੰ ਰੱਬ ਉਸ ਦਾ ਵੀ ਖਿਆਲ ਰੱਖੇਗਾ।" ਪਰ ਘਰਵਾਲੀ ਦੇ ਦਿਲ ਵਿੱਚ ਸ਼ੱਕ ਅਤੇ ਲੋਭ ਪਲ ਰਿਹਾ ਸੀ। ਰਾਤ ਨੂੰ ਉਸ ਨੇ ਕੁਝ ਲੋਭੀ ਆਦਮੀਆਂ ਨੂੰ ਪੈਸਾ ਦੇ ਕੇ ਕਿਹਾ ਕਿ ਜ਼ਾਹਿਦ ਦਾ ਪਿੱਛਾ ਕਰੋ ਅਤੇ ਜਦੋਂ ਉਹ ਖਜ਼ਾਨਾ ਕੱਢੇ ਤਾਂ ਅੱਧਾ ਹਿੱਸਾ ਮੈਨੂੰ ਦੇ ਦੇਣਾ। ਉਹ ਲੋਕ ਤਿਆਰ ਹੋ ਗਏ। ਜ਼ਾਹਿਦ ਨਮਾਜ਼ ਤੋਂ ਬਾਅਦ ਖਾਮੋਸ਼ੀ ਨਾਲ ਉਸ ਖੂਹ ਤੇ ਗਿਆ, ਖੁਦਾਈ ਕੀਤੀ ਅਤੇ ਸੋਨੇ ਚਾਂਦੀ ਨਾਲ ਭਰਿਆ ਹੋਇਆ ਮਟਕਾ ਬਰਾਮਦ ਹੋਇਆ। ਪਰ ਪਿੱਛੇ ਤੋਂ ਉਹਨਾਂ ਆਦਮੀਆਂ ਨੇ ਆ ਕੇ ਉਸ ਨੂੰ ਘੇਰ ਲਿਆ, ਉਸ ਨੂੰ ਬਹੁਤ ਮਾਰਿਆ ਅਤੇ ਕੈਦ ਕਰਕੇ ਕਾਜ਼ੀ ਕੋਲ ਲੈ ਆਏ ਅਤੇ ਚੀਕਦੇ ਹੋਏ ਬੋਲੇ ਕਿ ਇਹ ਜਾਦੂਗਰ ਹੈ ਜੋ ਰਾਤ ਨੂੰ ਖਜ਼ਾਨੇ ਕੱਢਦਾ। ਕਾਜ਼ੀ ਨੇ ਸਖਤ ਲਹਿਜ਼ੇ ਵਿੱਚ ਪੁੱਛਿਆ, "ਦੱਸ ਜ਼ਾਹਿਦ, ਅੱਧੀ ਰਾਤ ਨੂੰ ਖਜ਼ਾਨਾ ਕਿੱਥੋਂ ਲੈ ਕੇ ਆਇਆ? ਇਹ ਗਿਆਨ ਤੈਨੂੰ ਕਿਸ ਨੇ ਦਿੱਤਾ? ਜੇ ਹੁਣ ਵੀ ਲੁਕਾਇਆ ਤਾਂ ਸਖਤ ਸਜ਼ਾ ਦੇਵਾਂਗਾ।" ਜ਼ਾਹਿਦ ਚੁੱਪਚਾਪ ਖੜ੍ਹਾ ਰਿਹਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਹ ਫੌਰਨ ਬੋਲਿਆ, "ਕਾਜ਼ੀ ਸਾਹਿਬ, ਮੈਂ ਜਾਦੂਗਰ ਨਹੀਂ, ਇਹ ਸਭ ਰੱਬ ਦਾ ਇਨਾਮ ਹੈ, ਪਰ ਮੈਂ ਇਸ ਦੀ ਭਰੋਸੇ ਵਾਲੀ ਚੀਜ਼ ਜ਼ਾਹਿਰ ਨਹੀਂ ਕਰ ਸਕਦਾ, ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ।" ਅਦਾਲਤ ਵਿੱਚ ਸ਼ੋਰ ਮਚ ਗਿਆ। ਉਸੇ ਪਲ ਉਹ ਪੰਛੀ ਆ ਕੇ ਜ਼ਾਹਿਦ ਦੇ ਮੋਢੇ ਉੱਤੇ ਬੈਠ ਗਿਆ ਅਤੇ ਇਨਸਾਨੀ ਆਵਾਜ਼ ਵਿੱਚ ਬੋਲਿਆ, "ਇਹ ਬੰਦਾ ਜਾਦੂਗਰ ਨਹੀਂ, ਇਹ ਤਾਂ ਰੱਬ ਦਾ ਚੰਗਾ ਬੰਦਾ ਏ।" ਕਾਜ਼ੀ ਇਹ ਸਭ ਵੇਖ ਕੇ ਬਹੁਤ ਹੈਰਾਨ ਹੋਇਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਹੈਰਾਨ ਹੋ ਕੇ ਸੋਚ ਰਿਹਾ ਸੀ ਕਿ ਜਿਸ ਇਨਸਾਨ ਦੇ ਪੱਖ ਵਿੱਚ ਜਾਨਵਰ ਵੀ ਬੋਲ ਰਹੇ ਨੇ, ਉਹ ਕਿੰਨਾ ਨੇਕ ਬੰਦਾ ਹੋ ਸਕਦਾ। ਇਹ ਕੋਈ ਆਮ ਇਨਸਾਨ ਨਹੀਂ ਹੈ। ਉਸ ਨੂੰ ਕਾਜ਼ੀ ਨੇ ਰਿਹਾ ਕਰ ਦਿੱਤਾ। ਜਦੋਂ ਉਹ ਘਰ ਪਹੁੰਚਿਆ ਤਾਂ ਉਸ ਦੀ ਘਰਵਾਲੀ ਦਾ ਦਿਲ ਜਲ ਰਿਹਾ ਸੀ। ਉਸ ਅੰਦਰ ਈਰਖਾ ਅਤੇ ਲੋਭ ਅਜੇ ਵੀ ਬਾਕੀ ਸੀ। ਉਸ ਨੇ ਦੁਬਾਰਾ ਯੋਜਨਾ ਬਣਾਈ ਅਤੇ ਕੁਝ ਲੋਭੀ ਆਦਮੀਆਂ ਨੂੰ ਭੇਜ ਦਿੱਤਾ ਕਿ ਜ਼ਾਹਿਦ ਦਾ ਰਹੱਸ ਪਤਾ ਕਰੋ। ਪਰ ਜਦੋਂ ਉਹ ਲੋਕ ਖਜ਼ਾਨਾ ਲੁੱਟਣ ਪਹੁੰਚੇ ਤਾਂ ਜ਼ਮੀਨ ਹਿੱਲ ਗਈ ਅਤੇ ਸੋਨਾ ਚਾਂਦੀ ਖਾਕ ਵਿੱਚ ਬਦਲ ਗਿਆ। ਜ਼ਾਹਿਦ ਨੇ ਫਿਰ ਆਪਣੇ ਮਨ ਹੀ ਮਨ ਵਿੱਚ ਸੋਚਿਆ ਕਿ ਰੱਬ ਨੇ ਇੱਕ ਵਾਰ ਫਿਰ ਮੇਰੀ ਅਮਾਨਤ ਬਚਾ ਲਈ ਹੈ। ਘਰ ਆ ਕੇ ਉਸਨੇ ਘਰਵਾਲੀ ਨੂੰ ਕਿਹਾ, ਬਸ ਹੁਣ ਬਹੁਤ ਹੋ ਗਿਆ। ਤੁਹਾਡਾ ਲਾਲਚ ਅਸੀਂ ਬਰਬਾਦ ਕਰ ਦੇਵਾਂਗੇ। ਜੇਕਰ ਤੂੰ ਤੌਬਾ ਨਾ ਕੀਤਾ ਤਾਂ ਮੈਂ ਤੈਨੂੰ ਛੱਡ ਦਿਆਂਗਾ। ਘਰ ਵਾਲੀ ਖਾਮੋਸ਼ ਹੋ ਗਈ। ਉਹ ਰਾਤ ਭਰ ਰੋਂਦੀ ਰਹੀ ਅਤੇ ਸਵੇਰ ਹੁੰਦਿਆਂ ਹੀ ਆਪਣੇ ਘਰ ਵਾਲੇ ਦੇ ਪੈਰਾਂ ਵਿੱਚ ਗਿਰ ਪਈ ਅਤੇ ਬੋਲੀ, ਮੈਨੂੰ ਮਾਫ਼ ਕਰ ਦਿਓ, ਮੈਂ ਅੰਨ੍ਹੀ ਸੀ ਜੋ ਤੁਹਾਨੂੰ ਪਛਾਣ ਨਾ ਸਕੀ। ਜ਼ਾਹਿਦ ਨੇ ਮੁਸਕਰਾ ਕੇ ਕਿਹਾ, ਜੇਕਰ ਤੁਸੀਂ ਸੱਚੇ ਦਿਲ ਤੋਂ ਤੌਬਾ ਕਰੀ ਹੈ ਤਾਂ ਤੁਸੀਂ ਹੀ ਮੇਰਾ ਅਸਲੀ ਖਜ਼ਾਨਾ ਹੋ। ਉਸ ਦਿਨ ਤੋਂ ਬਾਅਦ ਘਰ ਵਾਲੀ ਬਦਲ ਗਈ। ਉਹ ਜੋ ਕਦੇ ਸੋਨੇ ਚਾਂਦੀ ਦੀ ਖਵਾਹਿਸ਼ ਰੱਖਦੀ ਸੀ, ਹੁਣ ਗਰੀਬਾਂ ਲਈ ਰੋਟੀਆਂ ਪਕਾਉਣ ਲੱਗੀ। ਦੋਵੇਂ ਮੀਆਂ ਬੀਬੀ ਖਿਦਮਤੇ ਖਲਕ, ਭਾਵ ਲੋਕਾਂ ਦੀ ਸੇਵਾ ਵਿੱਚ ਲੱਗ ਗਏ। ਉਹਨਾਂ ਨੂੰ ਵੇਖ ਕੇ ਪਿੰਡ ਵਾਲੇ ਕਹਿੰਦੇ, ਗਰੀਬਾਂ ਦੀ ਮਦਦ ਕਰਨਾ ਹੀ ਅਸਲੀ ਦੌਲਤ ਹੈ। ਅੰਤ ਵਿੱਚ ਜ਼ਾਹਿਦ ਨੇ ਕਿਹਾ, ਲਾਲਚ ਇਨਸਾਨ ਨੂੰ ਅੰਨ੍ਹਾ ਕਰ ਦਿੰਦਾ ਹੈ, ਪਰ ਸਬਰ ਅਤੇ ਸ਼ੁਕਰ ਉਹ ਖਜ਼ਾਨਾ ਹੈ ਜੋ ਕਦੇ ਖਤਮ ਨਹੀਂ ਹੁੰਦਾ। ਵੀਡੀਓ ਜੇਕਰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।